ਰੇਕ ਕੇਸ ਆਇਆ ਕਹਿੰਦੇ ਲੇਡੀ ਡੈਥ ਹੋਈ ਹੈ கரੰਟ ਲੱਗਣਾ ਸੀ ਮਾਮਲਾ ਜੀ ਅ ਪੇਸ਼ੈਂਟ ਦਾ ਨਾਮ ਜੀ ਮੀਨਪਾਲ ਹੈ ਜੀ ਉਹ ਕੋਠੇ ਵਿਰੀਆਨ ਤੋਂ ਹੈ ਜੀ ਸਪੋਰਟ ਟੈਕਨਿਕਲ ਇਲੈਕਟ੍ਰਿਕ ਸ਼ੌਕ ਨਾਲ ਉਹਨੂੰ ਇੱਥੇ ਫੋਟੋ ਜੀ ਆਪਾਂ ਗੋਰਜੀ ਜੀ ਬੋਡੀ ਤੇ ਰਿਪੋਰਟ ਜੀ ਕਰਤੀਏ ਤੇ ਉਹਨੂੰ ਪੋਸਟ ਕਰੂਗਾ ਕਿ ਇਲੈਕਟ੍ਰਿਕ ਸ਼ੌਕ ਕਿਵੇਂ ਲੱਗ ਗਿਆ ਉਹ ਦੱਸਾ ਕੁਛ ਹੋਣਾ ਨੂੰ ਸਰ ਜੋ ਉਹਨਾਂ ਨੇ ਵੀਡੀਓ ਦਿਖਾਈ ਉਹਦੇ ਤੋਂ ਆਪਣਾ ਦਾ ਜਿਹੜੀ ਪੋਰਟਿਕ ਵਾਲੀ ਹੈ ਫੈਲਦ ਹੁੰਦੀ ਹੈ ਜਿਹੜੀ ਮੇਲੇ ਤੇ ਲਗਾਈ ਜਾਂਦੀ ਹੈ ਹਾਂ ਉਹਦਾ ਵੀ ਬਾਇਸ ਤੋਂ ਹੀ ਕਰੰਟ ਲੱਗਿਆ ਲੱਗਿਆ ਕਿਸੇ ਨੇ ਹੱਥ ਰੰ ਲੱਗਿਆ ਕਿਵੇਂ ਲੱਗੋ ਉਹ ਫਿੱਟ ਤੇ ਜੀ ਜੀ ਦਾ ਨਾਮ ਜੀ ਕੀ ਨਾਮ ਤੁਹਾਡਾ ਜੀ ਨਾਮ ਮੇਰਾ ਸਰਜੀਤ ਸਿੰਘ ਹੈ ਜੀ ਕਿਹੜਾ ਪਿੰਡ ਹੈ ਜੀ ਨੀਲੋਂ ਖੁਰਦ ਕਿ ਕੀ ਮਾਮਲਾ ਹੋਇਆ ਕਹਿੰਦਾ ਕੋਟ ਦੇ ਮੇਲੇ ਦੇ ਵਿੱਚ ਇੱਕ ਮਾੜੀ ਡੈਥ ਹੋਈ ਹੈ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟਗੰਗੂ ਰਹਿ ਦਾਗ ਭਾਗ ਦਾ ਮੇਲਾ ਲੱਗਦਾ ਉਸ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ-ਨੇੜੇ ਪਿੰਡਾਂ ਦੀ ਆਸਤਾ ਸਾਡੇ ਅਸੀਂ ਮੱਥਾ ਦੇਖਣ ਜਾਂਦੇ ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਜਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੈ ਜੀ ਕਿਹੜੀ ਗੱਡੀ ਸੀ ਗੱਡੀ ਉਹ ਕੋਈ ਠੰਡੇ ਵਾਲੀ ਸੀ ਜਿਹੜੀ ਮਤਲਬ ਆਮ ਆਪਾਂ 1000 ਰੁਪਏ ਦਾ ਠੰਡਾ ਪੀਂਦੇ ਆ ਤੇ ਮਤਲਬ ਉਹਨਾਂ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦੋਂ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਸੀ ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ ਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗਰਮੀਤ ਕੌਰ ਦੀ ਡੈਥ ਹੋ ਗਈ ਤੇ ਜਿਹੜਾ ਮਤਲਬ ਉਹ ਬੰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਵਾਲੀ ਨੁਕਸਾਨ ਨਾ ਹੋਵੇ ਕੀ ਬੁਲੈ ਕੰਪਲੇਟ ਕਰਤੀ ਸੀ ਪੁਲਿਸ ਕੰਪਲੇਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਇਹਨਾਂ ਨੇ ਮੌਸਚਰੀ ਦੇ ਵਿੱਚ ਮਤਲਬ ਡੈਡ ਬਡ ਹੀ ਰੱਖਤੀ ਐ ਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਜੇ ਮਤਲਬ ਕੀਤੀ ਜਾਏ ਉਹ ਕੀ ਰਾਵਾਂ ਤੁਹਾਡੇ ਜੀ ਮੇਰਾ ਨਾਮ ਅਮਰਿੰਦਰ ਸਿੰਘਾ ਪਿੰਲੀ ਲੋਖੁਰਦ ਪਿੰਡ ਮੇਰਾ ਹੀ ਸਾਡੇ ਲਾਗ ਪਿੰਡ ਕੋੜ ਦਾ ਮੇਰਾ ਲਾਦਾ ਜੀ ਕੋੜ ਪਿੰਡ ਅਸੀਂ ਉੱਥੇ ਮਾਠਾ ਟਿਕਣ ਗਏ ਸੀਗੇ ਤੇ ਜਦੋਂ ਮਾਠੇ ਕੇ ਵਾਪਸ ਆਏ ਗੱਡੀ 'ਚ ਬਠਣ ਲੱਗੇ ਨਾਲ ਵੀ ਇੱਕ ਠੰਡੇ ਵਾਲੀ ਗੱਡੀ ਖੜੀ ਦੀ ਸੀ ਹਾਂ ਤੇ ਉਹਨਾਂ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਹ ਲਓ ਨਾਲ ਲੱਗ ਜੋ ਉਹਨੂੰ ਕੰਟਰ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਚਲੇਗੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਇਹ ਜਿੱਦੀਆਂ ਗੱਡੀਆਂ ਦੀ ਸਖਤ ਨੋਟਿਸ ਦੇ ਕੇ ਪਰਚਾ ਦਰਜ ਕਰਨਾ ਚਾਹੀਦਾ ਵਾ ਜਿਹਦੇ ਨਾਲ ਕੇ ਗੱਡੂ ਡਬੜਾ ਘਾਟਾ ਪਿਆ ਉਹਦਾ ਸਿੱਧਾ ਹੀ ਸਟ੍ਰੰਡ ਪਤਾ ਆਇਆ ਜੀ ਕਿ ਉਹ ਵੀ ਕਲੀਨਿੰਗ ਦੇ ਸ਼ੋਰੇ ਵਿੱਚ ਟ੍ਰੈਡ ਕਰ ਦਿੱਤੀ ਗਈ ਮਾਤਾ ਦਾ ਨਾਮ ਕਿਸੇ ਤੋਂ ਪਤਾ ਨਾਮ ਗੁਰਮੀਤ ਵਰਦੀ ਗਈ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ 50 ਸਾਲ ਤੋਂ 55 ਦੇ ਵਿਚਕਾਰ ਦੀ ਸੀ ਜਿਹਦੀ ਗੱਡੀ ਖੜੀ ਸੀ ਉਹਦੇ ਕੋਲ ਖਾਜ ਗਏ ਸੀ ਕਿ ਤੁਸੀਂ ਠੰਡ ਪੀਣ ਲੱਗੇ ਸੀਗੇ ਕੁਝ ਨਹੀਂ ਨਹੀਂ ਉਹ ਤਾਂ ਗੱਡੀ ਖੜਾ ਕਰਾਡ ਛੱਡ ਕੇ ਗਿਆ ਹੋਇਆ ਜੀਆ ਅੱਛਾ ਉਹ ਟਾਈਮ ਸੀ ਕੋਈ ਇਹ ਬੜੀ ਗਲਤੀ ਹੈ ਪ੍ਰਸ਼ਾਸਨ ਨੂੰ ਜਗਰਣਾ ਚਾਹੀਦਾ ਵਾ ਪ੍ਰਸ਼ਾਸਨ ਨੂੰ ਉਦੋਂ ਹੀ ਕਾਰਵਾਈ ਕਰਨੀ ਚਾਹੀਦੀ ਆ ਇਕਨ ਲੱਖਾਂ ਲੋਕਾਂ ਨੇ ਜਾਣ ਚਾਹਦੀ ਹੋਈ ਤੇ ਜੇ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਕੋਈ ਕੋਈ ਨਹੀਂ ਸੀ ਖੜਕਾਈ ਗੱਡੀ ਭੰਨੀ ਵੀ ਗੱਡੀ ਉਹ ਜਮਨੇ ਮੋਟੀ ਹੱਥ ਜਦ ਮਾਰੇ ਜਿੱਦ ਕਦੀ ਕੋਈ ਨਿਕਲਿਆ ਨਹੀਂ ਸੋਦੇ ਕੋਈ ਨਹੀਂ ਉਹਦੀ ਵੀਡੀਓ ਹੈਗੀ ਗੱਡੀ ਦੀ ਬਣਾਈ ਹੋਈ ਆ ਪ੍ਰਸ਼ਾਸਨ ਨੂੰ ਮੈਂ ਦਊਗਾ ਉਹ ਪਾਚਾ ਦਾ ਜਕਰਵਾ ਦੇ ਤੇ ਮਾਤਾ ਨੇ ਕੌਣ ਕੌਣ ਸੀ ਬਾਤਾਂ ਨੇ ਮੈਂ ਜਿੱਕੇ ਹੁਣੇ ਘਰ ਦੇ ਸੀਗੀ ਸਾਡੀ ਫੈਮਿਲੀ ਉਹ ਸੀਗੀ ਸਾਰੀ ਜੀ ਹਾਂ